ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਚਵਰ ਤਖਤ ਛਤਰ ਦੇ ਮਾਲਕ ਜੁਗੋ ਜੁਗ ਅਟਲ ਗੁਰ ਤਾ ਗੱਦੀ ਉੱਪਰ ਸੁਭਾਈਮਾਨ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ, ਅੰਮ੍ਰਿਤ ਵੇਲੇ ਮਿੱਠੀ ਬਾਣੀ ਪੜ੍ਹਨ ਅਤੇ ਸੁਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਜਿਹੜਾ ਮਾਲਕ ਸਭ ਤੇ ਕਿਰਪਾ ਕਰਨ ਵਾਲਾ ਹੈ, ਜਿਹੜਾ ਮਾਲਕ ਨਿਮਾਣਿਆਂ ਦੀ ਲਾਜ ਰੱਖਣ ਵਾਲਾ ਹੈ, ਜਿਹੜਾ ਮਾਲਕ ਨਿਮਰਤਾ ਵਾਲਿਆਂ ਦੇ ਪਰਦੇ ਕੱਜਣ ਵਾਲਾ ਹੈ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵਾਲਾ ਹੈ, ਉਸ ਸਤਿਗੁਰੂ ਦੇ ਚਰਨਾਂ ਵਿੱਚ ਜੁੜਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਅੱਜ ਦਾ ਪਾਵਨ ਸ੍ਰੀ ਮੁਖ ਵਾਕ ਆਪ ਸਾਰੀਆਂ ਸੰਗਤਾਂ ਨੇ ਸਰਵਣ ਕੀਤਾ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਦਾ ਇਹ ਪਾਵਨ ਸ੍ਰੀ ਮੁਖ ਵਾਕ ਹੈ, ਧਨਾਸਰੀ ਰਾਗ ਅੰਦਰ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਮੋਹਰ ਲਾ ਕੇ ਬਚਨ ਕਰ ਰਹੇ ਹਨ ਕਿ ਗੁਰਮੁਖ ਪਿਆਰਿਓ ਸਾਧ ਸੰਗਤ ਜੀ, ਜਿਹੜਾ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਹੈ ਉਹ ਨਿਮਾਣਿਆਂ ਦੀ ਲਾਜ ਰੱਖਣ ਵਾਲਾ ਹੈ, ਉਹ ਨਿਮਰਤਾ ਵਾਲਿਆਂ ਦੇ ਪਰਦੇ ਕੱਜਣ ਵਾਲਾ ਹੈ। ਸਤਿਗੁਰੂ ਜੀ ਅੱਜ ਦੇ ਪਾਵਨ ਮੁਖਾਰ ਬਿੰਦ ਵਿੱਚ ਅੱਜ ਦੇ ਪਾਵਨ ਸ਼੍ਰੀ ਮੁਖਵਾਕ ਅੰਦਰ ਸਾਨੂੰ ਸਭ ਨੂੰ ਸਾਰੀਆਂ ਸੰਗਤਾਂ ਨੂੰ ਉਪਦੇਸ਼ ਕਰ ਰਹੇ ਹਨ ਕਿ ਉਹ ਮਾਲਕ ਕਿਵੇਂ ਪਰਦੇ ਕੱਜਦਾ ਹੈ, ਕਿਵੇਂ ਲਾਜ ਰੱਖਦਾ ਹੈ, ਕਿਵੇਂ ਤਾਰਦਾ ਹੈ। ਇਸ ਬਾਣੀ ਦੇ ਅੰਦਰ ਸਾਨੂੰ ਸਮਝਾਉਣਾ ਕਰ ਰਹੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਧਨਾਸਰੀ ਮਹੱਲਾ ਪੰਜਵਾਂ।
ਰਾਗ ਧਨਾਸਰੀ 31 ਰਾਗਾਂ ਦੇ ਵਿੱਚੋਂ ਅੱਜ ਧਨਾਸਰੀ ਰਾਗ ਹੈ। ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। 675 ਪਵਿੱਤਰ ਅੰਗ ਤੇ ਗੁਰਬਾਣੀ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਦੀਨ ਦਰਦ, ਦੀਨ ਕਹਿੰਦੇ ਆ ਗਰੀਬ ਨੂੰ, ਨਿਮਾਣੇ ਨੂੰ, ਨਿਮਰਤਾ ਵਾਲੇ ਨੂੰ, ਜਿਹੜਾ ਝੁੱਕ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਗਿਆ। ਨਿਮਾਣਾ, ਦੀਨ, ਦਰਦ ਦਾ ਅਰਥ ਅਸੀਂ ਸਮਝਦੇ ਹਾਂ ਦੁੱਖ ਜਿਹੜਾ ਆਉਂਦਾ ਹੈ, ਕਲੇਸ਼ ਆਉਂਦਾ ਹੈ, ਵਿਪਤਾ ਆਉਂਦੀ ਹੈ, ਦੁੱਖ ਦੁਖੀ ਕਰਦਾ। ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਜਨ ਕਹਿੰਦੇ ਉਹਦੇ ਪਿਆਰੇ ਨੂੰ। ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਹੈ, ਉਹ ਆਪਣੇ ਪਿਆਰਿਆਂ ਦੀ ਸਦਾ ਲਾਜ ਰੱਖਦਾ ਹੈ, ਨਿਮਾਣਿਆਂ ਦੇ ਦੁੱਖ ਦੂਰ ਕਰਦਾ। ਉਹ ਨਿਮਰਤਾ ਵਾਲਿਆਂ ਦੇ ਜਿਹੜੇ ਝੁੱਕ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਗਏ ਨਾ, ਜਿਨ੍ਹਾਂ ਨੂੰ ਓਟ ਆਸਰਾ ਹੀ ਕੇਵਲ ਪਰਮਾਤਮਾ ਦਾ ਹੈ, ਜਿਨ੍ਹਾਂ ਨੂੰ ਸਹਾਰਾ ਹੀ ਕੇਵਲ ਵਾਹਿਗੁਰੂ ਦਾ, ਹੋਰ ਕੋਈ ਸਹਾਰਾ ਉਹਨਾਂ ਨੂੰ ਦਿਸਦਾ ਹੀ ਨਹੀਂ, ਉਹਨਾਂ ਬਾਬਤ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਦੁੱਖ ਫਿਰ ਵਾਹਿਗੁਰੂ ਦੂਰ ਕਰਦਾ, ਆਪਣੇ ਸੇਵਕਾਂ ਦੀ ਆਪ ਲਾਜ ਰੱਖਦਾ, ਕਿਉਂਕਿ ਉਹਦਾ ਬਿਰਦ ਹੈ। ਜਿਹੜਾ ਵੀ ਸ਼ਰਨ ਆ ਗਿਆ ਝੁੱਕ ਕੇ, ਜਿੰਨੇ ਵੀ ਓਟ ਆਸਰਾ ਲਿਆ, ਬਸ ਇਹ ਕਹਿ ਦੇ ਅੰਦਰੋਂ ਬਾਹਰੋਂ ਸਾਰੇ ਦੁਨੀਆ ਦੇ ਦੁਆਰੇ ਛੱਡ ਕੇ ਨਾ, ਇਹ ਅਰਦਾਸ ਅੰਦਰੋਂ ਉਦੋਂ ਨਿਕਲਦੀ ਹੈ ਜਦੋਂ ਸੱਚੀ ਕਿਸੇ ਦਰ ਦਾ ਵੀ ਓਟ ਆਸਰਾ ਸਹਾਰਾ ਨਾ ਦਿਸਦਾ ਹੋਵੇ। ਜਦੋਂ ਬੰਦੇ ਨੂੰ ਹਰ ਪਾਸਿਓਂ ਜਵਾਬ ਮਿਲ ਜੇ, ਫਿਰ ਇਹ ਅਰਦਾਸ ਨਿਕਲਦੀ ਹੈ ਕਿ ਵਾਹਿਗੁਰੂ ਜੀ ਤੇਰੇ ਤੋਂ ਬਿਨਾਂ ਹੁਣ ਕਿਸੇ ਨੇ ਕਿਰਪਾ ਨਹੀਂ ਕਰਨੀ। ਜੇ ਕਿਤੇ ਦੁਆਰਿਆਂ ਦੀ ਹੋਰਾਂ ਦੀ ਆਸ ਹੋਵੇ, ਹੋਰਾਂ ਦੀ ਝਾਕ ਹੋਵੇ ਨਾ ਬੰਦੇ ਨੂੰ, ਫਿਰ ਇਧਰਲੇ ਪਾਸੇ ਆਉਂਦਾ ਹੀ ਨਹੀਂ ਵਾਹਿਗੁਰੂ ਵਾਲੇ ਪਾਸੇ। ਇਹਨੂੰ ਐਂ ਹੁੰਦਾ ਵੀ ਮੇਰੀ ਮਾਇਆ ਮੈਨੂੰ ਬਚਾ ਲਊ, ਮੇਰੇ ਰਿਸ਼ਤੇਦਾਰ ਸਾਕ ਸੰਬੰਧੀ, ਮੇਰੀ ਫਲਾਨੇ ਥਾਂ ਚੱਲਦੀ ਹੈ ਸਰਕਾਰੀ ਦਰਬਾਰੇ। ਸਤਿਗੁਰੂ ਜੀ ਕਹਿੰਦੇ ਜਦੋਂ ਤੇਰੇ ਅੰਦਰੋਂ ਇਹ ਅਰਦਾਸ ਨਿਕਲੀ ਨਾ ਵੀ ਵਾਹਿਗੁਰੂ ਤੇਰੇ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ, ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ, ਬਸ ਹੁਣ ਕਿਰਪਾ ਕਰ ਦੇ ਤੂੰ ਹੀ। ਫਿਰ ਸਤਿਗੁਰੂ ਜੀ ਕਹਿੰਦੇ ਉਹ ਮਾਲਕ ਕਿਰਪਾ ਇੰਨੀ ਕਰਦਾ, ਰਹਿਮਤ ਇੰਨੀ ਕਰਦਾ, ਆਪਣੇ ਪਿਆਰਿਆਂ ਦੇ ਪਰਦੇ ਕੱਜ ਲੈਂਦਾ ਹੈ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਆਪਣੇ ਪਿਆਰਿਆਂ ਦੀ ਫਿਰ ਆਪ ਆ ਕੇ ਲਾਜ ਰੱਖਦਾ। ਅੱਗੇ ਕਹਿੰਦੇ ਤਰਨ ਤਾਰਨ ਹਰ ਨਿਧ ਦੁਖ ਨ ਸਕੈ ਵਿਆਪ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹ ਮਾਲਕ ਪਰਮੇਸ਼ਰ ਸੰਸਾਰ ਸਮੁੰਦਰ ਤੋਂ ਆਪਣੇ ਪਿਆਰਿਆਂ ਨੂੰ ਤਾਰ ਦਿੰਦਾ ਹੈ। ਕਿਵੇਂ? ਜਿਵੇਂ ਇੱਕ ਜਹਾਜ਼ ਤੇ ਚੜ੍ਹਿਆ ਹੋਇਆ ਬੰਦਾ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਇਸੇ ਤਰ੍ਹਾਂ ਨਾਨਕ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਦਾ ਨਾਮ ਵੀ ਜਹਾਜ਼ ਹੈ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਤਰਨ ਤਾਰਨ, ਤਰਨ ਕਹਿੰਦੇ ਜਹਾਜ਼ ਨੂੰ, ਤਾਰਨ ਦਾ ਅਰਥ ਹੈ ਤਾਰ ਦੇਣਾ। ਪਰਮੇਸ਼ਰ ਜਹਾਜ਼ ਦਾ ਕੰਮ ਕਰਦਾ ਹੈ, ਆਪਣੇ ਨਾਮ ਦੀ ਦਾਤ ਦੇ ਕੇ, ਆਪਣੇ ਨਾਮ ਰੂਪ ਜਹਾਜ਼ ਤੇ ਚੜ੍ਹਾ ਕੇ ਆਪਣੇ ਪਿਆਰਿਆਂ ਨੂੰ ਸੰਸਾਰ ਸਮੁੰਦਰ ਦੀ ਬਲ ਰਹੀ ਅਗਨ ਤੋਂ, ਭਿਆਨਕ ਕਾਮ ਕ੍ਰੋਧ ਲੋਭ ਹੰਕਾਰ ਦੀਆਂ ਲਹਿਰਾਂ ਤੋਂ ਆਪ ਬਚਾ ਲੈਂਦਾ ਹੈ, ਪਾਰ ਲੰਘਾ ਦਿੰਦਾ। ਤਰਨ ਤਾਰਨ ਹਰ ਨਿੱਧ, ਉਹ ਮਾਲਕ ਪਰਮੇਸ਼ਰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਵੇਂ ਜਹਾਜ਼ ਹੈ, ਉਹ ਹਰੀ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਉਹ ਪਰਮਾਤਮਾ ਦੀ ਸ਼ਰਨ ਪਿਆ। ਸਤਿਗੁਰੂ ਜੀ ਕਹਿੰਦੇ ਕੋਈ ਦੁੱਖ ਪੋ ਨਹੀਂ ਸਕਦਾ, ਸਾਰੇ ਦੁੱਖ ਹੀ ਖਹਿੜਾ ਛੱਡ ਜਾਂਦੇ ਆ। ਅੱਗੇ ਕਹਿੰਦੇ ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ ਰਹਾਉ। ਸਤਿਗੁਰੂ ਜੀ ਕਹਿੰਦੇ ਗੁਰਮੁਖ ਪਿਆਰਿਓ, ਐ ਸਾਧ ਸੰਗਤ ਜੀ, ਸਾਧੂ ਸੰਗ ਭਜੋ ਗੋਪਾਲ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ, ਕਹਿੰਦੇ ਗੁਰੂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ। ਨਾਮ ਜਪਣ ਵਿੱਚ ਬਹੁਤ ਲਾਹਾ ਹੈ, ਸਿਮਰਨ ਕਰਨ ਵਿੱਚ, ਸਾਧ ਸੰਗਤ ਵਿੱਚ ਜੁੜਨ ਵਿੱਚ ਬੜਾ ਲਾਹਾ, ਬੜੀ ਕਿਰਪਾ ਹੁੰਦੀ ਹੈ ਅਕਾਲ ਪੁਰਖ ਪਰਮੇਸ਼ਰ ਦੀ। ਇਸ ਕਰਕੇ ਸਾਨੂੰ ਹੁਕਮ ਕੀਤਾ ਹੈ, ਕਹਿੰਦੇ ਸਾਧੂ ਸੰਗ, ਸਾਧ ਸੰਗਤ ਵਿੱਚ ਬੈਠ ਕੇ ਭਜੋ ਗੋਪਾਲ। ਭਜੋ ਦਾ ਅਰਥ ਹੈ ਸਿਮਰਨਾ, ਪਰਮਾਤਮਾ ਪਰਮੇਸ਼ਰ ਨੂੰ ਸਿਮਰੋ, ਜਿੰਨਾ ਸਿਮਰਿਆ ਜਾਂਦਾ ਓਨਾ ਸਿਮਰੋ। ਸਮੇਂ 'ਚੋਂ ਸਮਾਂ ਕੱਢ ਕੇ ਪਰਮਾਤਮਾ ਦਾ ਨਾਮ ਜਪੋ ਤਾਂ ਕਿ ਪੂਰਾ ਪੂਰਾ ਲਾਹਾ ਮਿਲੇ। ਕੀ ਕਿਰਪਾ ਹੋਣੀ? ਆਨ ਸੰਜਮ ਕਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਆਨ ਦਾ ਅਰਥ ਹੈ ਹੋਰ ਕੋਈ, ਹੋਰ ਕੋਈ ਤਰੀਕਾ ਕੰਮ ਹੀ ਨਹੀਂ ਕਰਨਾ। ਜੇ ਸੰਸਾਰ ਤੋਂ ਤਰਨਾ ਤੇ ਕੇਵਲ ਪਰਮੇਸ਼ਰ ਦਾ ਨਾਮ ਜਪਣਾ ਪੈਣਾ, ਹੋਰ ਕੋਈ ਯਤਨ ਸੰਸਾਰ ਤੋਂ ਤਾਰ ਨਹੀਂ ਸਕਦਾ ਵੀ ਉਹ ਅਸੀਂ ਯਤਨ ਕਰ ਲਈਏ ਤੇ ਸੰਸਾਰ ਤੋਂ ਤਰ ਜਾਂਗੇ ਜੀ, ਜਮਾਂ ਦੀਆਂ ਫਾਹੀਆਂ ਤੋਂ ਬਚ ਜਾਂਗੇ ਜੀ, ਦੁੱਖਾਂ ਤੋਂ ਬਚ ਜਾਂਗੇ ਜੀ, ਮੌਤ ਤੋਂ ਬਚ ਜਾਂਗੇ। ਨਹੀਂ, ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ ਜਿਹੜਾ ਜਮਦੂਤਾਂ ਦੀਆਂ ਮਾਰਾਂ ਤੋਂ ਵੀ ਬਚਾ ਸਕਦਾ ਹੈ, ਜਿਹੜਾ ਸਾਨੂੰ ਦੁਨੀਆ ਦੇ ਦੁੱਖਾਂ ਤੋਂ ਵੀ ਬਚਾ ਸਕਦਾ ਹੈ। ਆਨ ਸੰਜਮ ਕਛ ਨਾ ਸੂਝੈ, ਹੋਰ ਕੋਈ ਯਤਨ ਕੰਮ ਹੀ ਨਹੀਂ ਕਰਦਾ। ਇਹ ਯਤਨ ਕਾਟ ਕਲ ਕਾਲ, ਇਸ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਹੋਰ ਕੋਈ ਜੁਗਤ ਸੁਝਦੀ ਨਹੀਂ। ਗੁਰੂ ਪੰਚਮ ਪਾਤਸ਼ਾਹ ਜੀ ਆਪ ਕਹਿ ਰਹੇ ਵੀ ਇਸ ਤੋਂ ਬਿਨਾਂ ਹੋਰ ਕੋਈ ਤਰੀਕਾ ਹੈ ਹੀ ਨਹੀਂ, ਕੇਵਲ ਤੇ ਕੇਵਲ ਨਾਮ ਜਪ ਕੇ ਤਰ ਸਕਦੇ ਹਾਂ ਅਸੀਂ। ਅੱਗੇ ਕਹਿੰਦੇ ਆਦਿ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਇ।
ਜਿਹੜਾ ਮਾਲਕ ਸ਼ੁਰੂ ਤੋਂ ਲੈ ਕੇ ਆਦ ਅੰਤ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵਾਲਾ ਹੈ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤੇਰੇ ਤੇ ਕਿਰਪਾ ਕਰਨ ਵਾਲਾ ਹੈ, ਸ਼ੁਰੂ ਤੋਂ ਅੰਤ ਤੱਕ ਤੇਰੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਸੁਣਨ ਵਾਲਾ ਹੈ। ਸਤਿਗੁਰੂ ਜੀ ਕਹਿੰਦੇ ਉਹੀ ਮਾਲਕ, ਉਹਦਾ ਨਾਮ ਜਪ। ਆਦ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ, ਉਹਦੇ ਤੋਂ ਬਿਨਾ ਹੋਰ ਉਹਦੇ ਵਰਗਾ ਦੂਜਾ ਕੋਈ ਨਹੀਂ। ਉਹ ਇੱਕ ਹੀ ਮਾਲਕ ਪਰਮੇਸ਼ਰ ਵਾਹਿਗੁਰੂ ਹੈ, ਜਿਹਦਾ ਨਾਮ ਜਪਿਆਂ ਸਾਰੇ ਦੁੱਖਾਂ ਦਾ ਨਾਸ਼ ਹੁੰਦਾ ਹੈ। ਅੱਗੇ ਕਹਿੰਦੇ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਜਨਮ ਮਰਨ ਉਸੇ ਮਾਲਕ ਦਾ ਨਾਮ ਸਤਿਗੁਰੂ ਜੀ ਕਹਿੰਦੇ ਸਦਾ ਸਿਮਰਿਆ ਕਰੀਏ। ਸਾਰਿਆਂ ਨੂੰ ਹੁਕਮ ਕਰਦੇ ਗੁਰੂ ਪੰਚਮ ਪਾਤਸ਼ਾਹ ਜੀ, ਉਸੇ ਹਰੀ ਦਾ ਨਾਮ ਜਪ ਕੇ ਆਪਣਾ ਜਨਮ ਮਰਨ ਦਾ ਗੇੜ ਜਿਹੜਾ ਸਤਿਗੁਰੂ ਜੀ ਕਹਿੰਦੇ ਸਾਧ ਸੰਗਤ ਜੀ ਦੂਰ ਕਰ ਲਓ। ਜਨਮ ਮਰਨ ਦਾ ਗੇੜ ਮਿਟਦਾ ਨਹੀਂ। ਜੰਮ ਪੈਂਦੇ ਆ, ਮਰ ਪੈਂਦੇ ਆ, ਜੰਮ ਪੈਂਦੇ ਆ, ਮਰ ਪੈਂਦੇ ਆ, ਸੰਸਾਰ ਤੇ ਆ ਜਾਂਦੇ ਆ, ਚਲੇ ਜਾਂਦੇ ਆ। ਇਸੇ ਤਰ੍ਹਾਂ ਦਾ 84 ਲੱਖ ਜੂਨ ਦਾ ਚੱਕਰ ਲੱਗਿਆ ਹੋਇਆ ਹੈ। ਪਰ ਜਿਹੜਾ ਨਾਮ ਜਪ ਲੈਂਦਾ ਸਤਿਗੁਰੂ ਜੀ ਕਹਿੰਦੇ ਉਹਦਾ ਫਿਰ ਜਨਮ ਮਰਨ ਦਾ ਗੇੜ ਖਤਮ ਹੋ ਜਾਂਦਾ। ਜਨਮ ਮਰਨ ਨਿਵਾਰ ਹਰ ਜਪ, ਹਰੀ ਨੂੰ ਜਪ ਕੇ। ਇਸ ਕਰਕੇ ਸਿਮਰ ਸੁਆਮੀ ਸੋਏ ਦਾ ਨਾਮ ਜਪੀ ਜਿਹੜਾ ਜਨਮ ਮਰਨ ਵੀ ਕੱਟ ਦਿੰਦਾ ਹੈ। ਅੱਗੇ ਕਹਿੰਦੇ ਵੇਦ ਸਿਮਰਤ ਕਥਾ ਸਾਸਤ ਭਗਤ ਕਰਹਿ ਵਿਚਾਰ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਾਧ ਸੰਗਤ ਜੀ, ਵੇਦ ਸਿਮਰਤੀ ਸ਼ਾਸਤਰ ਹਰੇਕ ਧਰਮ ਪੁਸਤਕ ਹੈ ਜਿਹੜੀ ਪਰਮਾਤਮਾ ਦਾ ਜ਼ਿਕਰ ਕਰਦਾ ਹੈ। ਕੋਈ ਵੀ ਧਾਰਮਿਕ ਗ੍ਰੰਥ ਪੜ੍ਹ ਲਓ, ਪਰਮੇਸ਼ਰ ਨਾਲ ਜੋੜਦਾ ਹੈ। ਤੇ ਇਸੇ ਤਰ੍ਹਾਂ ਭਗਤ ਪਿਆਰੇ ਪਰਮੇਸ਼ਰ ਦੇ ਵੀ ਉਸ ਪਰਮਾਤਮਾ ਨਾਲ ਹੀ ਜੋੜਦੇ ਆ, ਉਹਦੇ ਗੁਣ ਗਾਉਂਦੇ ਆ। ਜਿਹਦਾ ਜ਼ਿਕਰ, ਜਿਹਦਾ ਗੁਣ, ਜਿਹਦੇ ਗੁਣ ਸਾਰੇ ਧਰਮ ਗ੍ਰੰਥ ਗਾਉਂਦੇ ਆ, ਕਰਦੇ ਆ, ਉਸੇ ਦਾ ਹੀ ਗੁਣਗਾਨ ਪਰਮੇਸ਼ਰ ਦੇ ਪਿਆਰੇ ਕਰਦੇ। ਵੇਦ ਸਿਮਰਤ ਕਥਾ ਸਾਸਤ ਭਗਤ ਕਰਹਿ ਵਿਚਾਰ। ਭਗਤ ਵੀ ਉਹਦੇ ਨਾਮ ਦੀ ਵਿਚਾਰ, ਪਰਮਾਤਮਾ ਦੀ ਵਿਚਾਰ ਕਰਦੇ ਹਨ। ਅੱਗੇ ਕਹਿੰਦੇ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਏ ਅੰਧਾਰ। ਸਾਧ ਸੰਗਤ ਵਿੱਚ ਆ ਕੇ ਹਰੀ ਦਾ ਜਸ ਸਰਵਣ ਕੀਤਿਆਂ, ਇੱਥੇ ਬੰਦੇ ਦੀ ਵਡਿਆਈ ਨਹੀਂ, ਇੱਥੇ ਅਕਾਲ ਪੁਰਖ ਪਰਮੇਸ਼ਰ ਦੀ ਉਪਮਾ ਹੁੰਦੀ ਹੈ ਨਾ। ਪਰਮੇਸ਼ਰ ਦੀ ਉਪਮਾ ਸੁਣਿਆ ਫਿਰ ਕੀ ਹੁੰਦਾ ਹੈ? ਸਾਧ ਸੰਗਤ ਵਿੱਚ ਆਏ ਤੋਂ ਕੀ ਹੁੰਦਾ ਹੈ? ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਆਉਂਦਾ ਹੈ ਮੁਕਤ ਪਾਈਐ ਸਾਧ ਸੰਗਤ, ਉਹਨੂੰ ਮੁਕਤੀ ਦੀ ਦਾਤ ਮਿਲਦੀ ਹੈ। ਦੁਨੀਆ ਦੇ ਝਗੜੇ ਝਮੇਲਿਆਂ ਤੋਂ ਮੁਕਤ ਹੋ ਜਾਂਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਮੁਕਤ ਹੋ ਜਾਂਦਾ, ਕਲਯੁਗ ਦੇ ਭਿਆਨਕ ਜ਼ੋਰ ਤੋਂ ਮੁਕਤ ਹੋ ਜਾਂਦਾ। ਉਹ ਕਲਯੁਗ ਦਾ ਭਿਆਨਕ ਜਿਹੜਾ ਸਮਾਂ ਹੈ ਉਹਦੇ ਤੇ ਅਸਰ ਨਹੀਂ ਹੋ ਸਕਦਾ ਜਿਹਦੇ ਅੰਦਰ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਹੈ। ਕਲਯੁਗ ਪ੍ਰਭਾਵ ਉਹਨਾਂ ਤੇ ਪਾਉਂਦਾ ਜਿਨ੍ਹਾਂ ਨੂੰ ਪਰਮੇਸ਼ਰ ਭੁੱਲਿਆ ਹੋਇਆ ਹੈ, ਜਿਨ੍ਹਾਂ ਨੂੰ ਵਾਹਿਗੁਰੂ ਯਾਦ ਹੈ, ਉਹਨਾਂ ਨੂੰ ਕਦੇ ਵੀ ਕਲਯੁਗ ਆਪਣੇ ਕਲਾਵੇ ਵਿੱਚ ਨਹੀਂ ਲੈ ਸਕਦਾ। ਸਤਿਗੁਰੂ ਦਾ ਬਚਨ ਪੜ੍ਹਦੇ ਹਾਂ ਆਪਾਂ, ਸਗਨ ਅਪਸਗਨ ਤਿਸ ਕਉ ਲੱਗੈ ਜਿਸ ਚੀਤ ਨ ਆਵੈ। ਸ਼ਗਨ ਅਪਸ਼ਗਨ ਵੀ ਹੁੰਦੇ ਆ, ਜਿਹਦੀ ਦੁਨੀਆ ਵਿਚਾਰ ਕਰਦੀ ਹੈ ਨਾ ਵੀ ਅਪਸ਼ਗਨ ਹੋ ਗਿਆ ਜੀ, ਹੁੰਦੇ ਆ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਰ ਉਹਨਾਂ ਵਾਸਤੇ ਜਿਨ੍ਹਾਂ ਦੇ ਚਿੱਤ ਵਿੱਚ ਪਰਮਾਤਮਾ ਨਹੀਂ ਹੈ। ਜਿਨ੍ਹਾਂ ਨੂੰ ਪਰਮਾਤਮਾ ਚੇਤੇ, ਉਹਨਾਂ ਵਾਸਤੇ ਕੋਈ ਸ਼ਗਨ ਅਪਸ਼ਗਨ ਨਹੀਂ ਹੁੰਦਾ, ਕੋਈ ਦਿਨ ਚੰਗਾ ਜਾਂ ਮਾੜਾ ਨਹੀਂ ਹੁੰਦਾ। ਕਹਿੰਦੇ ਸਾਰੇ ਦਿਨ ਮਾੜੇ ਆ ਤੇ ਸਾਰੇ ਦਿਨ ਚੰਗੇ ਆ। ਜਿਵੇਂ ਆਪਾਂ ਸਮਝਦੇ ਨਾ ਵੀ ਆਹ ਦਿਨ ਚੰਗਾ ਹੈ ਜੀ, ਆਹ ਦਿਨ ਮਾੜਾ ਹੈ ਜੀ, ਆਹ ਵਾਰ ਹੈ ਜੀ ਅੱਜ ਆਹ ਬੜਾ ਵਾਰ ਚੰਗਾ ਹੈ ਜੀ, ਆਹ ਵਾਰ ਹੈ ਜੀ ਆਹ ਮਾੜਾ ਵਾਰ ਹੈ। ਨਹੀਂ, ਸਤਿਗੁਰੂ ਜੀ ਕਹਿੰਦੇ ਸਾਰੇ ਮਾੜੇ ਤੇ ਸਾਰੇ ਚੰਗੇ ਆ। ਮਾੜੇ ਕਿਵੇਂ ਆ? ਜਿਸ ਦਿਨ ਤੈਨੂੰ ਵਾਹਿਗੁਰੂ ਭੁੱਲਦਾ ਹੈ, ਪਰਮਾਤਮਾ ਭੁੱਲਦਾ, ਉਹ ਦਿਨ ਤੇਰੇ ਵਾਸਤੇ ਮਾੜਾ ਹੈ। ਜਿਸ ਦਿਨ ਤੈਨੂੰ ਵਾਹਿਗੁਰੂ ਚੇਤੇ ਆਉਂਦਾ ਹੈ, ਪਰਮਾਤਮਾ ਚੇਤੇ ਹੈ, ਉਹ ਭਾਵੇਂ ਰੋਜ਼ਾਨਾ ਹੀ ਚੇਤੇ ਹੋਵੇ ਤੈਨੂੰ, ਉਹ ਸਾਰੇ ਦਿਨ ਤੇਰੇ ਵਾਸਤੇ ਚੰਗੇ ਆ। ਜਦੋਂ ਪਰਮਾਤਮਾ ਚੇਤੇ ਆਵੇ ਉਹ ਦਿਨ ਚੰਗਾ ਹੈ, ਉਹ ਦਿਨ ਸੋਹਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸ਼ਗਨ ਅਪਸ਼ਗਨ ਉਹਨਾਂ ਨੂੰ ਲੱਗਦੇ ਜਿਨ੍ਹਾਂ ਨੂੰ ਪਰਮਾਤਮਾ ਚੇਤੇ ਨਹੀਂ। ਜਿਨ੍ਹਾਂ ਨੂੰ ਵਾਹਿਗੁਰੂ ਚੇਤੇ, ਉਹਨਾਂ ਵਾਸਤੇ ਕੋਈ ਸ਼ਗਨ ਤੇ ਕੋਈ ਅਪਸ਼ਗਨ ਨਹੀਂ ਹੁੰਦਾ। ਉਹਨਾਂ ਨੂੰ ਮੁਕਤੀ ਦੀ ਦਾਤ ਮਿਲਦੀ ਹੈ। ਬਿਨ ਸਜਾਏ ਅੰਧਾਰ, ਜਿਵੇਂ ਅੱਜ ਦੇ ਪਾਵਨ ਸ਼੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਕਹਿੰਦੇ ਮੁਕਤ ਪਾਈਐ ਸਾਧ ਸੰਗਤ। ਜਿਨ੍ਹਾਂ ਨੂੰ ਪਰਮਾਤਮਾ ਚੇਤੇ, ਸਾਧ ਸੰਗਤ ਵਿੱਚ ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਸੁਣਦੇ ਆ, ਉਹਨਾਂ ਦੀ ਜ਼ਿੰਦਗੀ ਚੋਂ ਸਾਰਾ ਹਨੇਰਾ ਖਤਮ ਹੋ ਜਾਂਦਾ। ਬਿਨ ਸਜਾਏ ਅੰਧਾਰ, ਅੰਧਾਰ ਦਾ ਅਰਥ ਹੈ ਹਨੇਰਾ, ਸਾਰਾ ਹਨੇਰਾ ਚੱਕਿਆ ਗਿਆ ਉਹਨਾਂ ਦੀ ਜ਼ਿੰਦਗੀ ਚੋਂ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਚੇਤੇ। ਅੱਗੇ ਕਹਿੰਦੇ ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਪਰਮਾਤਮਾ ਦੇ ਸੋਹਣੇ ਚਰਨ ਹੀ ਭਗਤਾਂ ਵਾਸਤੇ, ਗੁਰਮੁਖ ਪਿਆਰਿਆਂ ਵਾਸਤੇ, ਨਾਮ ਜਪਣ ਵਾਲਿਆਂ ਵਾਸਤੇ ਆਤਮਿਕ ਜੀਵਨ ਦਾ ਜਿਹੜਾ ਓਟ ਆਸਰਾ ਹੈ, ਸਮਰਾਇਆ ਹੈ। ਸਤਿਗੁਰੂ ਜੀ ਕਹਿੰਦੇ ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ, ਇੱਕ ਪਰਮਾਤਮਾ ਦੇ ਚਰਨਾਂ ਤੇ ਜਿਹਨੂੰ ਭਰੋਸਾ ਹੈ। ਅੱਗੇ ਕਹਿੰਦੇ ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਪਰਮਾਤਮਾ ਦੀ ਓਟ ਹੀ ਉਹਨਾਂ ਦਾ ਜਿਹੜੇ ਗੁਰਮੁਖ ਪਿਆਰੇ ਆ, ਭਗਤ ਪਿਆਰੇ ਆ, ਉਹਨਾਂ ਦਾ ਬਲ ਹੈ, ਉਹਨਾਂ ਦਾ ਸਹਾਰਾ ਹੈ, ਸਦਾ ਕਾਇਮ ਰਹਿਣ ਵਾਲਾ ਓਟ ਆਸਰਾ ਹੈ। ਜਿਨ੍ਹਾਂ ਨੂੰ ਇੰਨਾ ਭਰੋਸਾ, ਇੰਨਾ ਵਿਸ਼ਵਾਸ ਪਰਮੇਸ਼ਰ ਦੇ ਚਰਨਾਂ ਤੇ, ਗੁਰੂ ਦੀ ਬਾਣੀ ਤੇ, ਗੁਰੂ ਦੇ ਨਾਮ ਤੇ ਆ ਗਿਆ, ਉਹਨਾਂ ਦੇ ਸਾਰੇ ਕਾਰਜ ਰਾਸ ਹੁੰਦੇ, ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਆ। ਜਿਵੇਂ ਸਤਿਗੁਰੂ ਜੀ ਨੇ ਸ਼ੁਰੂ ਵਿੱਚ ਸਾਨੂੰ ਬਚਨ ਉਚਾਰਨ ਕਰਕੇ ਕਿਹਾ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਸਤਿਗੁਰੂ ਆਪਣੇ ਪਿਆਰਿਆਂ ਦੇ, ਆਪਣੇ ਸੇਵਕਾਂ ਦੇ ਦੁੱਖ ਕੱਟਦਾ ਹੈ, ਉਹਨਾਂ ਦੀ ਲਾਜ ਰੱਖਦਾ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।